ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਵਿਸ਼ਾਲ ਨਗਰ ਕੀਰਤਨ ਦੇ ਵਿੱਚ ਤੁਸੀਂ ਦੇਖ ਰਹੇ ਹੋ ਦਸਤਾਰਾਂ ਦਾ ਲੰਗਰ। ਆਓ ਇਤਿਹਾਸ ਬਣਾਈਏ, ਸਿਰ ਤੇ ਸੋਹਣੀ ਦਸਤਾਰ ਸਜਾਈਏ। ਬਹੁਤ ਸੋਹਣਾ ਉਪਰਾਲਾ ਕੀਤਾ ਗਿਆ ਸੰਸਥਾ ਵੱਲੋਂ। ਆਜੋ ਤੁਹਾਨੂੰ ਅੰਦਰ ਜਾ ਕੇ ਵੀਰੇ ਉਹਨਾਂ ਨਾਲ, ਬਾਈ ਉਹਨਾਂ ਨਾਲ ਗੱਲਬਾਤ ਕਰਵਾਉਂਦੇ ਹਾਂ ਜੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਦਾ ਜਿਹੜਾ ਇਹ ਬਹੁਤ ਵੱਡਾ ਤੇ ਨੇਕ ਉਪਰਾਲਾ ਕੀਤਾ ਗਿਆ, ਕਿਵੇਂ ਦਾ ਰਿਸਪੌਂਸ ਰਿਹਾ ਸੰਗਤ ਦਾ?
ਬਾਬਾ ਜੀ, ਬਹੁਤ ਜ਼ਿਆਦਾ। ਛੇ ਮਹੀਨੇ ਤੋਂ ਲੈ ਕੇ ਸੱਠ ਸਾਲ ਦੇ ਬੱਚਿਆਂ ਵੱਡਿਆਂ ਨੇ ਵੀ ਪੱਗਾਂ ਬਣਵਾਈਆਂ ਤੇ ਛੋਟੇ ਤੋਂ ਛੋਟੇ ਬੱਚੇ ਨੇ ਵੀ ਦਸਤਾਰ ਸਜਾਈ ਹੈ।
ਜੀ।
ਤੇ ਜਿੱਥਾਂ ਕਿ ਨਗਰ ਕੀਰਤਨ ਦੇ ਵੱਖ-ਵੱਖ ਲੰਗਰ ਆ, ਤੇ ਇਹ ਇੱਥੇ ਦਸਤਾਰਾਂ ਦਾ ਲੰਗਰ ਲਾਇਆ, ਇਸ ਵਾਰ ਵੱਖਰੀ ਨਿਵੇਕਲੀ ਪਹਿਲ ਕੀਤੀ ਹੈ ਤੇ ਬਹੁਤ ਸੋਹਣਾ ਰਿਸਪੌਂਸ ਰਿਹਾ ਆ।
ਜੀ। ਜੀ।
ਲਗਭਗ ਚਾਰ ਸੌ ਤੋਂ ਪਲੱਸ ਦਸਤਾਰਾਂ ਸਜਾ ਚੁੱਕੇ ਆ ਸਵੇਰ ਦੇ।
ਅੱਛਾ ਜੀ।
ਹਾਂਜੀ, ਤੇ ਇਸ ਲੰਗਰ ਦੀ ਲੋੜ ਸੀ, ਐਵੇਂ ਲੱਗਦਾ ਸੀ ਕਿ ਲੋਕੀ ਮਤਲਬ ਕਿ ਬਹੁਤ ਜ਼ਿਆਦਾ ਇਸ ਮਤਲਬ ਖੁਸ਼ ਨੇ ਬੋ- ਲੋਕ ਇਸ ਲੰਗਰ ਨੂੰ ਲੈ ਕੇ ਤੇ ਬਹੁਤ ਸੋਹਣਾ ਰਿਸਪੌਂਸ ਵੀ ਰਿਹਾ ਹੈ ਤੇ ਅੱਗੋਂ ਵੀ ਉਪਰਾਲਾ ਕਰਾਂਗੇ ਕਿ ਹਰ ਨਗਰ ਕੀਰਤਨ ਤੇ ਜਿੱਥੇ ਹੋਰ ਸਟਾਲ ਹੁੰਦੇ ਆ ਤੇ ਸਾਰਿਆਂ ਨੂੰ ਇਹੀ ਬੇਨਤੀ ਕਰਾਂਗੇ ਕਿ ਦਸਤਾਰਾਂ ਦਾ ਵੀ ਉੱਥੇ ਲੰਗਰ ਜਿਵੇਂ ਅਸੀਂ ਲਾਇਆ, ਘੱਟੋ ਘੱਟ ਇੱਕ ਨਗਰ ਕੀਰਤਨ ਤੇ ਪੰਜ ਦਸਤਾਰਾਂ ਦੇ ਲੰਗਰ ਹੋਣੇ ਚਾਹੀਦੇ ਆ।
ਜੀ ਜੀ। ਹੁਣ ਤੱਕ ਤੁਸੀਂ ਕਿਹਾ ਵੀ ਚਾਰ ਸੌ ਦੇ ਲਗਭਗ ਆਪਣੀ ਦਸਤਾਰ?
ਚਾਰ ਸੌ ਦਸਤਾਰ ਬੰਨ੍ਹ ਚੁੱਕੇ ਆ ਸਵੇਰ ਦੇ ਤੇ ਪੰਦਰਾਂ ਦਸਤਾਰ ਕੋਚ ਆਏ ਆ ਵੱਖ-ਵੱਖ ਆਪਣੀਆਂ ਅਕੈਡਮੀਆਂ ਤੋਂ ਤੇ ਸਾਰਿਆਂ ਨੇ ਲਗਾਤਾਰ ਸਵੇਰੇ ਸਾਢੇ ਅੱਠ ਵਜੇ, ਨੌ ਵਜੇ ਤੋਂ ਆਰੰਭ ਕਰਕੇ ਤਿੰਨ ਵੱਜ ਚੁੱਕੇ ਆ ਤੇ ਹਜੇ ਚੱਲਦਾ ਪਿਆ ਜੀ ਪ੍ਰੋਗਰਾਮ।
ਜੀ, ਵਾਹਿਗੁਰੂ। ਠੀਕ ਹੈ ਜੀ। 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 ਮੈਂ ਇੱਕ ਗੱਲ ਮੈਂ ਖਾਸ ਜਿਹੜੀ ਚੀਜ਼ ਦੇਖੀ ਵੀ ਇੱਕ ਛੋਟਾ ਜਿਹਾ ਬੱਚਾ, ਹੋਰ ਬੱਚੇ ਬਹੁਤ ਆਏ ਹੋਣਗੇ ਹਨਾ, ਛੋਟੇ ਛੋਟੇ ਬੱਚੇ ਵੀ ਆ ਕੇ ਮਤਲਬ ਬਣਾ ਰਹੇ ਆ ਨਾ?
ਬਿਲਕੁਲ ਜੀ, ਛੇ ਮੰਥ ਤੋਂ ਬੱਚੇ ਸਟਾਰਟ ਹੋ ਗਏ, ਛੇ ਮੰਥ, ਸੱਤ ਮੰਥ, ਸਾਲ ਤੱਕ ਦੇ ਬੱਚਿਆਂ ਨੇ ਵੀ। ਮਾਂ ਪਿਓ ਦੇ ਵਿੱਚ ਹੈਗਾ ਕਿ ਚਲੋ ਸਾਡੇ ਬੱਚੇ ਅੱਜ ਨਗਰ ਕੀਰਤਨ ਆ ਤੇ ਦਸਤਾਰਬੰਦੀ ਹੋ ਜੇ ਉਹਨਾਂ ਦੇ ਇਸੇ ਬਹਾਨੇ ਦੇ ਨਾਲ ਤੇ ਬੱਚੇ ਹਾਂਜੀ, ਹਾਂਜੀ।
ਦਸਤਾਰਬੰਦੀ ਹੋ ਜਾਂਦੀ ਇੱਕ ਤਰ੍ਹਾਂ ਦੀ। ਪਹਿਲੀ ਦਸਤਾਰ ਕਹਿ ਸਕਦੇ ਹਾਂ।
ਦਸਤਾਰ ਜੀ, ਹਾਂਜੀ, ਪਹਿਲੀ ਦਸਤਾਰ ਬੱਚੇ ਦੇ ਕਿ ਗੁਰੂ ਘਰੋਂ ਬੱਝ ਜੇ ਤੇ ਇਸ ਦਿਹਾੜੇ ਨੂੰ ਬੱਝ ਕੇ ਤੇ ਬੱਚੇ ਦਸਤਾਰਾਂ ਨਾਲ ਜੁੜ ਜਾਣ।
ਜੀ।
ਹਾਂਜੀ।
ਮੈਨੂੰ ਦੱਸੋਗੇ ਮਾੜਾ ਕਿੰਨਾ ਕਿੰਨਾ ਉਪਰਾਲਾ ਕੀਤਾ ਗਿਆ, ਕਿਹੜੀ ਸੰਸਥਾ ਵੱਲੋਂ?
ਮੇਨ ਉਪਰਾਲਾ ਸਾਡੇ ਭਾਜੀ ਅਮਨਦੀਪ ਸਿੰਘ ਫੈਸ਼ਨ ਫਲਾਈਂਗ, ਇਹਨਾਂ ਵੱਲੋਂ ਦਸਤਾਰਾਂ ਦੀ ਸੇਵਾ ਕੀਤੀ ਗਈ ਹੈ, ਫਲਾਈਂਗ ਫੈਸ਼ਨ।
ਜੀ।
ਤੇ ਉੱਥੇ ਦਸਤਾਰਾਂ ਵੀ ਹੈ, ਕੁੜਤੇ ਪਜਾਮੇ, ਪੱਗਾਂ ਵੀ ਹੈ। ਤੇ ਭਾਜੀ ਨੇ ਤੇ ਅਸੀਂ ਬਹਿ ਕੇ ਡਿਸਕਸ ਕੀਤਾ ਕਿ ਚਲੋ ਜਿੱਥੇ ਹੋਰ ਸਟੋਲ ਲੱਗਦੇ ਅਸੀਂ ਦਸਤਾਰਾਂ ਦਾ ਕੰਮ ਕਰਦੇ ਹਾਂ ਤੇ ਦਸਤਾਰਾਂ ਦਾ ਲੰਗਰ। ਤੇ ਅਸੀਂ ਖਾਲਸਾ turban ਤੋਂ ਆ।
ਜੀ।
ਅਸੀਂ ਇੱਥੇ ਵਿਆਹਾਂ ਤੇ ਸਰਵਿਸ ਦਿੰਦੇ ਹਾਂ, ਵਿਆਹਾਂ ਤੇ ਪੱਗ ਬੰਨਣ ਦੀ।
ਠੀਕ ਹੈ।
ਤੇ ਬੱਚੇ ਨੂੰ ਕਲਾਸਾਂ ਵੀ ਅਵੇਲੇਬਲ ਆ, ਸਿਖਾਈ ਦੀਆਂ ਨੇ।
ਜੀ।
ਹਾਂਜੀ।
ਜੀ, ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡੇ ਬਹੁਤ।
Thank you ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਸਾਡੀ ਇੱਕੋ ਹੀ ਮੋਟਿਵ ਹੈ ਕਿ ਅਸੀਂ ਤਿੰਨ ਸੌ ਪੈਂਹਠ ਦਿਨ ਜਿਵੇਂ ਪੱਗ ਵੇਚਦੇ ਹਾਂ, ਸੇਲ ਕਰਦੇ ਹਾਂ, ਸਾਨੂੰ ਇਹ ਕੀ ਹੈ ਕਿ ਇਹ ਮੌਕਾ ਸਾਡਾ ਇਸ- ਇਹ- ਇਹੀ ਮੌਕਾ ਹੈ ਕਿ ਅਸੀਂ ਇੱਕ ਦਿਨ ਪੱਗ ਵੰਡ ਸੇਵਾ ਲਾਈਏ, ਕਿਉਂਕਿ ਖਾਣ ਪੀਣ ਦੇ ਲੰਗਰ ਸਾਰੇ ਲਾਉਂਦੇ ਨੇ। ਸਾਨੂੰ ਇਹੀ ਸੀਗਾ ਕਿ ਸਾਰੇ ਜਣੇ ਸਿੱਖੀ ਨਾਲ ਜੁੜਨ ਤੇ ਸਾਰੇ ਜਣੇ ਦਸਤਾਰ ਬੰਨਣ। ਸਵੇਰੇ ਜਦੋਂ ਅਸੀਂ ਸ਼ੁਰੂ ਕੀਤਾ ਨੌ ਵਜੇ, ਤੇ ਜਿਹੜੇ ਪੰਡਾਲ ਸਾਰੇ ਅਹ, ਬੰਦਿਆਂ ਨੇ ਲਾਏ ਹੋਏ ਨੇ, ਉਹਨਾਂ ਚੋਂ ਜਿਹੜੇ ਬੰਦਿਆਂ ਨੇ ਪੱਗ ਨਹੀਂ ਬੰਨੀ, ਸਾਰੇ ਪਹਿਲੇ ਅਸੀਂ ਉਹਨਾਂ ਦੀ ਪੱਗ ਬੰਨੀ।
ਦੇ ਬਣਦੀਆਂ ਹਨਾ?
ਸਾਰੇ ਸੇਵਾਦਾਰਾਂ ਦੇ ਪੱਗ ਬੰਨੀ ਜੀ, ਵੀ ਤੁਸੀਂ ਸਾ- ਸਾਰੇ ਜਣੇ ਜਿਹੜੀ ਸੇਵਾ ਕਰਨੀ ਹੈ ਪੱਗ ਬੰਨ ਕੇ ਕਰੋ ਜੀ। ਤੇ ਸਾਰਿਆਂ ਨੇ ਸਾਡੇ ਕੋਲ ਬਣਾਈ ਤੇ ਵਧੀਆ ਸਾਨੂੰ ਉਹਨਾਂ ਨੇ ਰਿਸਪੌਂਸ ਦਿੱਤਾ। ਤੇ ਅਗਲੇ ਅਗਲੇ ਸਾਲ ਜਦੋਂ ਅਸੀਂ ਦੁਬਾਰਾ ਇਹ ਉਪਰਾਲਾ ਕਰਾਂਗੇ ਤੇ ਸਾਡੀ ਕੋਸ਼ਿਸ਼ ਹੋਊਗੀ ਇਸ ਤੋਂ ਬਾਅਦ ਅਸੀਂ ਹਜ਼ਾਰ ਪੱਗ ਦੀ ਸੇਵਾ ਕਰੀਏ ਜੀ। ਬਿਲਕੁਲ, ਸਾਡੇ ਨਾਲ ਬਹੁਤ ਭਰਾ ਵੀ ਜੁੜੇ ਜਿਹੜੇ ਪੱਗਾਂ ਬੰਨ ਰਹੇ ਨੇ, ਜਿਨ੍ਹਾਂ ਨੇ ਸਾਡੀ ਬਹੁਤ ਮੇਨ ਤਾਂ ਜਿਹੜੀ ਗੱਲ ਹੈ ਜੀ ਪੱਗਾਂ ਬੰਨਣ ਵਾਲਿਆਂ ਦੀ। ਦੇਖੋ ਜੀ, ਲਿਆ ਕੇ ਅਸੀਂ ਰੱਖ ਸਕਦੇ ਹਾਂ, ਕੱਟ ਸਕਦੇ ਹਾਂ, ਬਟ ਬੰਨਣ ਵਾਲਿਆਂ ਦੀ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡਾ ਬਹੁਤ ਸਾਥ ਦਿੱਤਾ ਜੀ।
ਇੱਧਰ ਵੀਰਾਂ ਨਾਲ ਗੱਲ ਕਰ ਲਈਏ। ਵੀਰੇ, ਅ, ਬਹੁਤ ਸੋਹਣੀ ਦਸਤਾਰ ਬੰਨੀ ਗਈ।
ਠੀਕ ਹੈ ਜੀ, ਹਾਂਜੀ, ਬਹੁਤ ਵਧੀਆ। ਮੈਂ ਦੇਖੀ ਨਹੀਂ ਅਜੇ ਉਦਾਂ ਹਜੇ।
ਤੇ ਨਹੀਂ, ਬਹੁਤ ਸੋਹਣੀ ਲੱਗਦੀ ਆ। ਕਿੱਦਾਂ, ਕਿੰਨੀ ਵਾਰ ਬੰਨੀ ਅੱਜ ਲਗਭਗ?
ਨਹੀਂ, ਮੈਂ ਕਾਫੀ ਵਾਰੀ ਬੰਨੀ ਉਦਾਂ ਤਾਂ ਪਹਿਲਾਂ ਵੀ। ਹਾਂਜੀ ਹਾਂਜੀ।
ਜਿਹੜੀ ਕਿ- ਕਿੱਦਾਂ ਦਾ ਉਪਰਾਲਾ ਲੱਗਿਆ ਵੀ ਇਹ ਚੀਜ਼ ਦੀ ਬਹੁਤ ਲੋੜ ਆ ਨਾ?
ਬਹੁਤ ਵਧੀਆ, ਬਹੁਤ ਜ਼ਿਆਦਾ ਲੋੜ ਆ ਜੀ ਇਹਨਾਂ ਚੀਜ਼ਾਂ ਦੀ। ਜਿੰਨੇ ਬੰਨਣਗੇ ਤਾਂ ਉਹਨੇ ਜ਼ਿਆਦਾ ਮੋਟੀਵੇਟ ਹੋਣਗੇ ਨੌਜਵਾਨ, ਅੱਗੇ ਆਉਣਗੇ ਬਣਾਉਣ ਲਈ ਪੱਗਾਂ।
ਤੁਹਾਡੇ ਬਹੁਤ ਸੋਹਣੀ ਲੱਗਦੀ ਆ ਵੀਰੇ, ਚੜ੍ਹਦੀ ਕਲਾ ਜਾ। ਤੇ ਹੋਰ ਕਿਸੇ ਨਾਲ ਗੱਲਬਾਤ ਕਰ ਲੈਂਦੇ ਇੱਧਰ। ਹੂੰ ਇੱਧਰ ਬਾਈ ਜੀ ਹੋਣੀ ਵੀ ਪੱਗ ਬਣਾ ਰਹੇ ਨੇ ਤੇ ਹਾਂ।
ਕਿੱਦਾਂ ਲੱਗ ਰਿਹਾ ਪੱਗ ਬੰਨ ਕੇ?
ਕਿਵੇਂ ਲੱਗ ਰਿਹਾ ਪੁੱਤ ਪੱਗ ਬੰਨੀ ਅੱਜ?
ਵਧੀਆ।
ਕਿੱਦਾਂ?
ਵਧੀਆ ਲੱਗਦਾ।
ਵਧੀਆ ਲੱਗਦਾ?
ਹਾਂਜੀ।
ਸੀਸੇ 'ਚ ਦੇਖ ਲਈ ਦਸਤਾਰ?
ਨਹੀਂ।
ਆ ਪਹਿਲਾਂ ਦੇਖ ਕੇ ਆ, ਫਿਰ ਦੱਸੀ ਮੈਨੂੰ, ਠੀਕ ਆ? ਹੋਰ ਵੀਰੇ, ਕੁਝ ਕਹਿਣਾ ਚਾਹੁੰਦੇ ਤੁਸੀਂ?
ਅ, ਬਸ ਜੀ, ਬਹੁਤ ਬਹੁਤ ਧੰਨਵਾਦ ਸੰਗਤ ਦਾ ਵੀ ਤੇ ਵੀਰ ਹਰਾਂ ਦਾ ਵੀ, ਜਿਨ੍ਹਾਂ ਨੇ ਇੰਨਾ ਸੋਹਣਾ ਉਪਰਾਲਾ ਕੀਤਾ। ਅ, ਸਵੇਰ ਤੋਂ ਹੀ ਆਪਾਂ ਦਸਤਾਰਾ ਸਜਾ ਰਹੇ ਆ ਸੰਗਤਾਂ ਦੇ ਤੇ ਬਹੁਤ ਵਧੀਆ ਰਿਸਪਾਂਸ ਆ। ਅੱਗੇ ਤੋਂ ਵੀ ਆਪਾਂ ਸੇਵਾ ਕਰਿਆ ਕਰਾਂਗੇ ਤੇ ਬਹੁਤ ਬਹੁਤ ਧੰਨਵਾਦ ਜੀ।
ਇੱਧਰ ਬਾਈ ਜੀ ਬੈਠੇ ਨੇ, ਅਹ, ਕਰ ਲਓਗੇ ਗੱਲ ਇੱਕ ਮਿੰਟ? ਅੱਜ ਦਸਤਾਰ ਬੰਨ ਰਹੇ ਹੋ, ਕਿਵੇਂ ਲੱਗਦਾ?
ਬਹੁਤ ਵਧੀਆ ਲੱਗਦਾ ਜੀ, ਬਹੁਤ ਵਧੀਆ ਲੱਗਦਾ।
ਇਹਦਾ ਲਾਲ ਰੰਗ ਦੀ ਪੈਨ ਪੂਰੀ ਜੱਚ ਗਈ।
ਹਾਂਜੀ, ਠੀਕ ਹੈ, ਠੀਕ ਹੈ, ਬਹੁਤ ਵਧੀਆ, thank you.
ਬਹੁਤ ਸੋਹਣੀ ਲੱਗਦੀ ਆ।
Thank you ਜੀ।
ਤੁਸੀਂ ਕਿੰਨੇ ਕੁ ਵਾਰ ਬੰਨੀ ਹੈ ਪੱਗ ਅੱਜ ਮਤਲਬ?
ਮੈਂ ਵੈਸੇ ਆਪ ਬੰਨਦਾ ਹੁੰਦਾ ਸੀ।
ਠੀਕ ਹੈ।
ਮੈਂ ਅੱਜ ਬਣਵਾਉਣ ਲੱਗਾ ਪਹਿਲਾਂ।
ਹਾਂ।
ਇੱਕ ਵਾਰੀ, ਦੋ ਵਾਰੀ ਪਹਿਲਾਂ ਹੋਰ ਕਿਸੇ ਤੋਂ ਵੀ ਬਣਵਾਈ ਸੀਗੀ।
ਠੀਕ ਹੈ।
ਪਰ ਮੈਨੂੰ ਇਦਾਂ ਦੀ ਪੱਗ ਨਹੀਂ ਬੰਨਣੀ ਆਉਂਦੀ। ਮੈਂ ਬਹੁਤ ਖੁਸ਼ ਹਾਂ ਮੇਰੇ ਇਦਾਂ ਦੀ ਪੱਗ ਬੰਨੀ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਸਟਾਈਲ ਚੇਂਜ ਹੋ ਜਾਂਦਾ ਮਾੜਾ ਜਿਹਾ।
ਹਾਂਜੀ ਹਾਂਜੀ, ਵਧੀਆ ਲੱਗਦਾ ਜੀ।
ਬਹੁਤ ਸੋਹਣਾ ਜੀ, ਬਹੁਤ ਸੋਹਣਾ। ਤੇ ਹੋਰ ਕਿਸੇ ਨਾਲ ਵੀ ਗੱਲਬਾਤ ਕਰਦੇ ਆ ਆਪਾਂ ਕੋਈ ਹਲੇ। ਬਾਕੀ ਅ, ਬਹੁਤ ਭਰਾਵਾਂ ਨੇ ਦਸਤਾਰਾਂ ਬੰਨੀਆਂ ਜਿਹੜੀ ਦੇਖਣੀਆਂ ਨੇ ਹਨਾ, ਜਿਹੜਾ ਦੇਖ ਕੇ ਰਿਸਪੌਂਸ ਜਿਹੜੀ ਮਿਲਦਾ ਤਾਂ ਉਹ ਬਾਹਲਾ ਘੈਂਟ ਲੱਗਦਾ।